ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਨਹੀਂ ਸਬਸਕ੍ਰਾਈਬ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਰੱਖੜੀ ਦੀ ਸੇਲ। ਇਹ ਦੇਖੋ, ਪਿਓਰ ਕਾਟਨ ਦਾ ਤਮੰਨਾ ਬ੍ਰਾਂਡ ਦਾ ਸੂਟ ਹੈ ਇਹ। ਆਹ ਦੇਖੋ, ਤਮੰਨਾ ਬ੍ਰਾਂਡ ਦੀ ਇੱਥੇ ਉੱਪਰ ਵੀ ਇਹਦੇ ਸਟੈਂਪ ਲੱਗੀ ਹੋਈ ਆ। ਤੇ ਇਹ ਦੇਖੋ, ਤਮੰਨਾ ਦਾ ਸੂਟ ਆ ਇਹ। ਇਹ ਦੇਖੋ, ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਤੇ ਜਿਹੜੀ ਇਹਦੀ ਬਾਟਮ ਆ ਉਹ ਪਲੇਨ ਆ। ਸਟੱਫ ਬਹੁਤ ਜ਼ਿਆਦਾ ਸੋਹਣਾ, ਕੋਈ ਇਹਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ। ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਪਿਓਰ ਕਾਟਨ ਦਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 700 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਦੇਖੋ, ਸੈਕੰਡ ਕਲਰ ਇਹਦਾ ਇਹ ਆ ਗਿਆ, ਥਰਡ ਕਲਰ ਇਹਦਾ ਇਹ ਆ ਗਿਆ ਰਸਟ, ਤੇ ਫੋਰਥ ਕਲਰ ਇਹਦਾ ਇਹ ਵਾਲਾ ਆ ਗਿਆ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ। ਸਿਰਫ 700 ਰੁਪਏ 'ਚ ਤੁਹਾਨੂੰ ਇਹ ਸੂਟ ਮਿਲ ਰਿਹਾ। ਜਲਦੀ ਤੋਂ ਜਲਦੀ ਇਸ ਸੇਲ ਦਾ ਫਾਇਦਾ ਚੁੱਕੋ। ਨੈਕਸਟ ਜਿਹੜਾ ਸੂਟ ਆ, ਇਹ ਵੀ ਤਮੰਨਾ ਬ੍ਰਾਂਡ ਦਾ ਸੂਟ ਆ। ਇਹ ਦੇਖੋ, ਮਿਰਰ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਨੂੰ। ਤੇ ਇਹ ਆ ਗਈ ਇਹਦੀ ਬਾਟਮ ਤੇ ਪਿਓਰ ਦਾ ਆ ਗਿਆ ਇਹਦਾ ਦੁਪੱਟਾ। ਆਏਂ ਨਹੀਂ ਹੈਗਾ ਵੀ ਦੁਪੱਟੇ ਛੋਟੇ ਹੋਣਗੇ ਜਾਂ ਕੱਪੜਾ ਘੱਟ ਹੋਊਗਾ, ਇਹ ਪੂਰਾ ਕੱਪੜਾ ਹੋਊਗਾ। ਇਹ ਸੂਟ ਦਾ ਪ੍ਰਾਈਸ ਵੀ ਹੈਗਾ 700। ਤੁਸੀਂ ਐਜ਼ ਅ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹੋ ਇਹ। ਤੇ ਨੈਕਸਟ ਜਿਹੜਾ ਸੂਟ ਆ, ਇਹ ਹੈਗਾ ਕਾਟਨ ਦਾ। ਦੇਖੋ, ਨੈਕ ਦੇ ਉੱਪਰ ਪੱਟੀ ਲੱਗੀ ਹੋਈ ਆ ਤੇ ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 450 ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਨੈਕਸਟ ਸੂਟ ਆ, ਇਹ ਦੇਖੋ, ਪੂਰੇ ਫਰੰਟ ਵਾਲੇ ਪੱਲੇ ਦੇ ਉੱਪਰ ਤੇ ਬੈਕ ਤੇ ਵੀ ਸੇਮ ਚਿਕਨ ਦਾ ਵਰਕ ਹੋਇਆ ਹੋਇਆ। ਨੀਚੇ ਇਹ ਦੇਖੋ, ਫਰੰਟ ਪੱਲਾ ਆ ਗਿਆ ਇਹ ਤੇ ਇਹ ਆ ਗਈ ਇਹਦੀ ਬਾਟਮ। ਬਹੁਤ ਜ਼ਿਆਦਾ ਸੌਫਟ ਕੱਪੜਾ ਇਹ ਤੇ ਨਾਲ ਇਹਦਾ ਹਾਫ ਪਿਓਰ ਦਾ ਦੁਪੱਟਾ ਆਊਗਾ ਦੋ ਕਲਰ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 500 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਜਿਹੜਾ ਸੂਟ ਆ, ਇਹਦੇ ਉੱਪਰ ਵੀ ਚਿਕਨ ਦਾ ਵਰਕ ਕੀਤਾ ਹੋਇਆ। ਇਹ ਆ ਗਿਆ ਇਹਦਾ ਨੈਕ ਤੇ ਨੀਚੇ ਦੇਖੋ ਘੇਰਾ ਔਰ ਇਹ ਆ ਗਈ ਇਹਦੀ ਬਾਟਮ, ਪੀਚ ਕਲਰ ਹੈ ਇਹਦਾ। ਤੇ ਇਹ ਆ ਗਈ ਇਹਦੀ ਕਾਟਨ ਦਾ ਦੁਪੱਟਾ ਆ ਗਿਆ ਇਹਦਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਇਹਦੇ ਵਿੱਚ ਇਹ ਹੈਗਾ ਫਰੋਜੀ ਕਲਰ।
ਦੋ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਸਿਰਫ 500 ਰੁਪਏ ਇਹ ਸੂਟ ਦਾ ਪ੍ਰਾਈਸ ਆ। ਅਗਰ ਤੁਸੀਂ ਕਿਸੇ ਨੂੰ ਗਿਫਟ ਕਰਨਾ, ਤੁਸੀਂ ਤਾਂ ਵੀ ਲੈ ਸਕਦੇ ਹੋ। ਜਿਹੜਾ ਨੈਕਸਟ ਸੂਟ ਆ, ਇਹ ਵੀ ਪਿਓਰ ਕਾਟਨ ਤੇ ਆ। ਇਹ ਇਹਦਾ ਨੈਕ ਆ ਗਿਆ। ਮੈਂ ਖੁਦ ਵੀ ਇਹ ਸੂਟ ਸਟਿਚ ਕਰਵਾਇਆ, ਕੋਈ ਇਹਦੀ ਸ਼ਿਕਾਇਤ ਨਹੀਂ ਹੈਗੀ ਕੱਪੜੇ ਦੀ, ਬਹੁਤ ਵਧੀਆ ਸਟੱਫ ਆ ਇਹ। ਇਹ ਦੁਪੱਟਾ ਬਾਟਮ ਆ ਗਈ ਤੇ ਇਹ ਆ ਗਿਆ ਇਹਦਾ ਕਾਟਨ ਦਾ ਖੁੱਲਾ ਡੁੱਲਾ ਦੁਪੱਟਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 500 ਰੁਪਏ। ਹਾਂਜੀ, ਜਿਹੜਾ ਨੈਕਸਟ ਸੂਟ ਆ, ਇਹ ਦੇਖੋ, ਇਹ ਹੈਗਾ ਜੈਪੁਰੀ ਸਟਾਈਲ। ਇਹ ਇਹਦਾ ਦੁਪੱਟਾ ਆ ਗਿਆ। ਇਹਦੀ ਦੇਖੋ ਨੈਕ ਦੇ ਉੱਪਰ ਪੱਟੀ ਲੱਗੀ ਹੋਈ ਆ, ਘੇਰੇ ਤੇ ਵੀ ਪੱਟੀ ਲੱਗੀ ਹੋਈ ਆ। ਤੇ ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 350 ਰੁਪਏ। ਇਹਦੇ ਵਿੱਚ ਸੈਕਿੰਡ ਕਲਰ ਇਹ ਵਾਲਾ ਆਊਗਾ, ਪਿੰਕ। 350 ਇਹਦਾ ਸੂਟ ਦਾ ਪ੍ਰਾਈਸ ਆ। ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਮਸਲੀਨ ਤੇ। ਇਹ ਦੇਖੋ, ਮਸਲੀਨ ਦਾ ਸੂਟ ਆ ਇਹ ਤੇ ਇਹਦੇ ਜਿਹੜੀ ਬਾਟਮ ਆ, ਉਹ ਆਹ ਕਲਰ ਦੇ ਵਿੱਚ ਆ ਗਈ ਮੈਚਿੰਗ ਔਰ ਮਸਲੀਨ ਦਾ ਹੀ ਇਹਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 500 ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਅਗਰ ਤੁਸੀਂ ਬਾਏ ਕਰਨਾ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਸੈਂਡ ਕਰੋ, ਕਿਉਂਕਿ ਇਹ ਆਪਣੇ ਕੋਲੇ ਜਿਹੜੇ ਪੀਸ ਹੈਗੇ ਸੀ, ਮੈਂ ਤੁਹਾਨੂੰ ਦਿਖਾ ਦਿੱਤੇ ਨੇ। ਧੰਨਵਾਦ।